ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ। ਤੇ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ, ਪਿੰਡ ਸਿਵੀਆਂ ਬਠਿੰਡਾ ਵਿੱਚ ਕਰਵਾਇਆ ਗਿਆ। ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ, ਬੱਤੀ ਟੀਮਾਂ ਐਂਟਰ ਕੀਤੀਆਂ ਗਈਆਂ ਤੇ ਇੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਰੁਪਏ ਸੀ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਸੀ। ਇੱਥੇ ਫਾਈਨਲ ਮੈਚ ਘੁੰਮਣ ਵਰਸਸ ਕਲਿਆਣ ਸੁੱਖਾ ਵਿਚਕਾਰ ਖੇਡਿਆ ਗਿਆ। ਇਸ ਵਿੱਚ ਘੁੰਮਣ ਫਸਟ ਰਹੀ ਤੇ ਸੈਕੰਡ ਕਲਿਆਣ ਸੁੱਖਾ ਰਹੀ। ਤੇ ਇੱਥੇ ਬੈਸਟਾਂ ਦੀ ਗੱਲ ਕਰੀਏ ਤਾਂ ਮੇਰੇ ਮਿੱਤਰੋ, ਬੈਸਟ ਰੇਡਰ ਗਿਆਰਾਂ ਕਬੱਡੀਆਂ ਗਿਆਰਾਂ ਨੰਬਰ ਲੈ ਕੇ ਗੁਰਵਿੰਦਰ ਖੂਨਣ ਬੈਸਟ ਰਿਹਾ। ਤੇ ਨਾਲ ਹੀ ਜੇਕਰ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਗਿਆਰਾਂ ਟੱਚ ਤੇ ਇੱਕ ਜੱਫਾ ਲਾ ਕੇ ਪੱਕਰ ਝੰਡੇ ਵਾਲਾ ਸੋਨੀ ਬੈਸਟ ਰਿਹਾ। ਬੈਸਟਾਂ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਰੁਪਏ ਸੀ। ਤੇ ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪ ਕਬੱਡੀ ਕੱਪ ਪਿੰਡ ਸੁਰਖਪੁਰ, ਜ਼ਿਲ੍ਹਾ ਕਪੂਰਥਲਾ ਕਰਵਾਇਆ ਗਿਆ, ਜਿੱਥੇ ਮੇਰੇ ਮਿੱਤਰੋ ਕਬੱਡੀ ਓਪਨ ਦੀਆਂ ਸੋਲਾਂ ਟੀਮਾਂ ਐਂਟਰ ਕੀਤੀਆਂ ਗਈਆਂ। ਇੱਥੇ ਪਹਿਲਾ ਇਨਾਮ ਇੱਕ ਲੱਖ ਤੇ ਦੂਸਰਾ ਇਨਾਮ ਪਝੱਤਰ ਹਜ਼ਾਰ ਰੁਪਏ ਸੀ। ਨਾਲ ਹੀ ਇੱਥੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟਾਂ ਨੂੰ ਮੇਰੇ ਮਿੱਤਰੋ ਮੋਟਰਸਾਈਕਲ ਸੀ। ਇੱਥੇ ਫਾਈਨਲ ਮੈਚ ਸੁਰਖਪੁਰ ਵਰਸਸ ਸ਼ਕਰਪੁਰ ਵਿਚਕਾਰ ਖੇਡਿਆ ਗਿਆ। ਸੁਰਖਪੁਰ ਇੱਥੇ ਫਸਟ ਰਹੀ, ਸੈਕਿੰਡ ਰਹੀ ਇੱਥੇ ਸ਼ਕਰਪੁਰ। ਅੱਗੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟਾਂ ਅਮਰਤਨਾਥ ਨੌ ਕਬੱਡੀਆਂ ਅੱਠ ਨੰਬਰ ਲੈ ਕੇ ਬੈਸਟ ਰੇਡਰ ਰਿਹਾ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਮਲੂਕ ਸ਼ਕਰਪੁਰ ਦੋ ਟੱਚ ਇੱਕ ਜੱਫਾ ਤੇ ਟੀਮ ਦੀ ਸਹਿਮਤੀ ਨਾਲ ਮਿੱਠਣ ਸੁਰਖਪੁਰੀਆ ਜੁਆਇੰਟ ਰਹੇ। ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਜਸ਼ਨ ਕਹਿੰਦੇ ਐ, ਅੱਜ ਜਸ਼ਨ ਮਨਾਏ ਜਾਣ।
ਪੈਣ ਗਿਆ ਲੈ ਵੀ ਬਾਈ, ਬਹਿ ਜਾ ਵੀਰ ਬਣ ਕੇ, ਮੈਚ ਦੇਖ ਕਿੰਨਾ ਵਧੀਆ ਚੱਲਦਾ। ਆਓ ਸ਼ਾਂਤੀ ਦੀ ਪਈ ਹੋਈ ਰੇਡ, ਯਾਰਾਂ ਦੇ ਵਿੱਚੋਂ ਕੌਣ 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 ਏ
ਇਹ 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 ਕਹਿੰਦੇ ਵੀ ਜਿਹੜਾ ਵੀ ਜਾਫੀ ਸ਼ੀਰੇ ਹੋਣੀ ਕਹਿੰਦੇ ਵੀ ਚਾਰ ਜੱਫੇ ਲਾ ਗਿਆ ਤੇ ਇਕਵੰਜਾ ਹਜ਼ਾਰ ਹੈ। ਗਲੈਡੀਏਟਰ ਕਬੱਡੀ ਕਲੱਬ ਵਾਲੇ ਗੁਰਿੰਦਰ ਗਿੱਲ ਹੋਣੀ ਕਹਿੰਦੇ, ਗੁਰਮਨ ਹੋਣੀ ਕਹਿੰਦੇ ਵੀ ਢੋਡਿਆਂ ਦਾ ਬਿੱਲਾ ਜੇ ਤਿੰਨ ਜੱਫੇ ਲਾ ਗਿਆ ਤੇ ਗਿਆਰਾਂ ਹਜ਼ਾਰ ਡਾਲਰ ਆ। ਨਿੱਕੂ ਹੈ, ਕਲਿਆਣ ਸੁੱਖੇ ਵਾਲਾ ਹੈ ਮੇਰੇ ਵੀਰੋ, ਸੰਧੂ ਕੁਲਦੀਪ ਦਾ ਪਿੰਡੋ
ਲੈ ਵੀ ਬਿੱਲਿਆ ਸੀਰਾ ਗਿਆਰਾਂ ਸੌ ਦਾ ਹੋਵੇਗਾ ਸੀਰੇ ਤੇ ਸੇਵਕ ਮੈਂਬਰ ਦੇ ਵੱਲੋਂ। ਇਧਰ ਕਾਲੀ ਸਰਪੰਚ ਨੇ ਤੇਜ਼ੀ ਦੀਆਂ ਦੋ ਰੇਡਾਂ ਤੇ ਦੋ ਹਜ਼ਾਰ ਲਾ ਦਿੱਤਾ। ਤਾਂ ਉਸ ਸਾਹਮਣੇ ਕਹਿੰਦੇ ਗੁਰਪ੍ਰੀਤ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਪਈ ਹੋਈ ਰੇਡ, ਮੁਕਾਬਲਾ, ਟੱਕਰ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਣਾ, ਫਾਈਨਲ ਚੱਲਦਾ ਹੈ। ਆ ਚੱਕ ਜ਼ੋਰ ਕਹਿੰਦਾ।
ਜਸ਼ਨ ਤਿਆਰ ਹੈ, ਬੜਾ ਤਿੱਖਾ ਜਾਫੀ ਹੈ ਨਿੱਕੋ ਤਿਆਰ ਹੈ, ਬੜਾ ਤਿੱਖਾ ਜਿਹਾ ਜਾਫੀ, ਢੋਡਿਆਂ ਵਾਲਾ ਬਿੱਲਾ ਤਿਆਰ ਹੈ। ਹੁਣ ਪੈਂਦੀ ਹੋਈ ਕਬੱਡੀ ਉੱਤੇ ਸਿਵੀਆ ਪਿੰਡ ਜ਼ਿਲ੍ਹਾ ਬਠਿੰਡਾ ਹੈ। ਆਹ ਵੇਖਦਾ ਹੈ ਝੀਲਾ ਕੋਲ ਕੋਠੀ ਮੈਨੂੰ ਪਾ ਦੇ ਦੇ ਮਾਹੀਏ, ਪਰ ਕਦੀ ਗੱਲਾਂ ਹੁੰਦੀਆਂ। ਬਠਿੰਡਾ ਬੀਕਾਨੇਰ ਹੋ ਗਿਆ, ਪਰ ਇੱਕ ਪਾਸੇ ਨਿੱਕੋ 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 ਗੁਰਵਿੰਦਰ ਖੂਨਣ ਆਓ ਜਾਂਦਾ ਹੈ। ਗੁਰਵਿੰਦਰ ਖੂਨਣ ਔਰ ਇੱਕ ਨੌ ਤੇ ਇੱਕੀ ਸੌ ਰੁਪਈਆ, ਇਹ ਗੱਲ ਬਣਦੀ ਹੈ, ਇਹ ਗੱਲ ਬਣਦੀ ਹੈ। ਜੀਤਾ ਬਾਈ ਕਹਿੰਦਾ ਨਾ ਇੱਕੋ ਬੁਲਾਵਾਂਗੇ ਤੇ ਰੁਪਈਆ ਇੱਕੀ ਇੱਕੀ ਸੌ ਲਾਵਾਂਗੇ। ਲਓ ਪੈਂਦੀ kabaddi ਇੱਕ ਪਾਸੇ ਵੇਖਦਾ ਵੀ ਨੌਜਵਾਨ ਆ ਸ਼ੈਂਟੀ ਘਰਾਚੋਂ ਵਾਲਾ।
ਨੰਬਰ ਰੇਡਰ ਦਾ। ਲਓ ਕਹਿੰਦੇ ਤੇਜੀ ਕਹਿਣ ਦੀ ਦੋ ਹਜ਼ਾਰ ਦੀ ਪਹਿਲੀ kabaddi ਪੈ ਰਹੀ ਹੈ। ਤੇਜੀ ਕਹਿਣ ਵਾਲਾ ਦੋ ਹਜ਼ਾਰ ਦੀ ਰੇਡ, ਬਿੱਲਾ ਤੇ ਤੇਜੀ ਟੱਕਰ ਸਿਰੇ ਦੀ ਹੈ। ਹਰ ਜੋ ਪਾਸੇ, ਹਰ ਜੋ ਪਾਸੇ। ਆਓ ਤੇਜੀ
ਜਿੱਤੀ ਹੈ ਬੱਤੀ ਕਬੱਡੀਆਂ ਪਾ ਕੇ ਅਠਾਈ ਨੰਬਰ ਲੈ, ਅੱਜ ਵੀ ਬੈਸਟ ਵਾਲੀਆਂ ਭਾਰ। ਹੁਣ ਦੇਖਣਾ ਕੌਣ, ਗੱਲ ਸਮੇਂ ਦੀ ਹੋਣੀ ਹੈ। ਸ਼ਾਕਿਆ ਹੈ ਰਾਦਾ ਜਾਂ ਕਹਿ ਮਿੱਠਣ ਨੂੰ kabaddi kabaddi ਕਰਦਾ, ਪਰ ਇੱਧਰ
ਬੱਲੇ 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 ਬੱਲੇ।
ਦਈਆਂ ਤੇ ਦਈਆਂ ਤੇ
Motor sponsor Geeta Bajwa, Pala Bajwa, Harjeet UK, Mandeep UK, Heera Canada, Angrez Singh ਹੋਣਾ ਵੱਲੋਂ ਇਹ ਮੋਟਰਸਾਈਕਲ ਸਪਾਂਸਰ ਕੀਤੇ ਗਏ ਆ। ਲਓ ਨਾਥ ਦੀ kabaddi ਪੈ ਗਈ ਆ। ਆ ਕਹਿੰਦੇ ਫਿਰ ਚੱਕੀ ਆਹ ਬੜਾ ਵੱਡੀ ਟੀਮ ਖੇਲਦੀ ਆ। ਆਓ ਕਹਿੰਦੇ ਉੱਧਰ ਢੋਲਾ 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 ਢੋਲਾ, ਇਹ ਮਜੀਠੇਰੀਏ ਵਾਲਾ ਉਹ ਬੁਰੀ ਤੇ ਆ ਗਿਆ। ਉਹ ਕਹਿੰਦੇ ਮਿੱਠਣ ਆ ਗਿਆ ਬੁਰੀ ਤੇ, ਪਰ ਢੋਲਾ ਭੱਜ।
ਮੱਸੇ ਰੰਗੜ ਦੇ ਸਿਰ ਦਾ ਫੁੱਟਬਾਲ ਬਣਾਤਾ। ਗੁਰਦਾਸਪੁਰੀਆ, ਗੁਰਦਾਸਪੁਰੀਆ ਤੇ ਅੰਮ੍ਰਿਤਸਰੀਆ ਮਾਝੇ ਦੇ ਬਾਜ਼ਾਰ ਖੜੇ ਸਿੱਖ ਸਰਦਾਰ। ਏ ਟੱਕਰ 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 ਮਾਝੇ ਨੂੰ ਕਰ ਲਿਆ।
ਮਾਝਾ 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 ਮਾਝਾ।
ਮੋਟਰਸਾਈਕਲ ਜਾਂਦੇ ਕਿੱਧਰ ਨੂੰ ਹੈ, ਸ਼ੱਕ ਤੇ ਰਹਿਣੀ ਹੈ ਮੇਲਾ ਸੁਰਖ।
ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਕੱਲ੍ਹ ਨੂੰ ਕਹਿੰਦੇ ਵੀ ਕਾਲਾ ਸਿੰਘਾਂ ਦੀ ਧਰਤੀ ਤੇ ਇਹਨਾਂ ਚੋਟੀ ਦੀਆਂ, ਆਓ ਚੋਟੀ ਦੀਆਂ ਟੀਮਾਂ ਭਿੜਦੀਆਂ। ਮਿੱਠਣ ਨਾਲ ਟੱਕਰ, ਉਹ ਮਿੱਠਣ ਨਾਲ ਟੱਕਰ, ਆਓ ਗੋਡਿਆਂ ਦੇ ਕਰਦਾ ਮਿੱਠਣ ਨੇ, ਪਰ ਇਹਨੇ ਮੋਟਰਸਾਈਕਲ
ਰੀਪਲੇਸ ਨਹੀਂ ਹੋਈ। ਰਾਤ ਵੀ ਬਾਰਾਂ ਵਜੇ ਆ, ਹੁਣ ਢਾਈ ਦਾ ਟਾਈਮ ਹੋ ਗਿਆ। ਇੱਧਰ ਚੱਕੀ ਜਾਂਦਾ ਡੱਕੀ। kabaddi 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 kabaddi, ਬੱਲੇ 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 ਬੱਲੇ।
ਨਾਥ ਨਾਥ, ਆਓ ਗੱਡਾ ਡਈਆਂ ਦੇ, ਓ ਗੱਡਾ ਡਈਆਂ ਦੇ, ਆਓ ਚੱਕੀ ਨੇ ਨਾਥ।
ਦਵਿੰਦਰ ਫਰਾਂਸ, ਮਨਿੰਦਰ ਕੈਨੇਡਾ ਤੇ ਸੁਖਦੇਵ ਔਜਲਾ ਲਾਈਵ ਜੁੜ ਬੈਠੇ ਆ। ਸ਼ੇਰੇ ਦੀ kabaddi ਫੇਰ ਫੇਰ ਸਾਜੀ ਨਾ।
ਆਓ ਕਹਿੰਦੇ ਮਲੂਕ ਸ਼ਕਰਪੁਰੀਆ ਹਿੱਕ ਤੇ ਬਹਿ ਗਿਆ। ਬਹੁਤ ਬਹੁਤ ਧੰਨਵਾਦ ਹੈ ਰੂਪਾ।